ਦੋਸਤੋ, ਅਸੀਂ ਤਿਉਹਾਰਾਂ ਤੋਂ ਪਹਿਲਾਂ ਆਪੋ ਆਪਣੇ ਘਰਾਂ ਦੀ ਸਫਾਈ ਜ਼ਰੂਰ ਕਰਦੇ ਹਾਂ, ਪਰੰਤੂ ਕੀ ਤੁਸੀਂ ਕਦੇ ਸੋਚਿਆ ਕਿ ਤਿਉਹਾਰਾਂ ਤੋਂ ਪਹਿਲਾਂ ਸਾਨੂੰ ਸਾਡੇ ਮੋਬਾਈਲਾਂ ਦੀ ਸਫਾਈ ਵੀ ਜ਼ਰੂਰ ਕਰ ਲੈਣੀ ਚਾਹੀਦੀ ਹੈ? ਇਹ ਕੋਈ ਮਜ਼ਾਕ ਦਾ ਵਿਸ਼ਾ ਨਹੀਂ, ਬਲਕਿ ਬਹੁਤ ਹੀ ਸੀਰੀਅਸ ਮੈਟਰ ਹੈ, ਕਿਉਂਕਿ ਤਿਉਹਾਰਾਂ ਦੇ ਵਿੱਚ ਤੁਹਾਡੇ ਮੋਬਾਈਲ ਦੇ ਨਾਲ ਤੁਹਾਡੇ ਨਾਲ ਫਰਾਡ ਹੋਣ ਦੀ ਸੰਭਾਵਨਾਵਾਂ ਵੀ ਵੱਧ ਜਾਂਦੀਆਂ ਨੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਕਿਉਂਕਿ ਅਸੀਂ ਤਿਉਹਾਰਾਂ ਤੋਂ ਪਹਿਲਾਂ ਜਾਂ ਤਿਉਹਾਰਾਂ ਦੇ ਦੌਰਾਨ ਕਾਫੀ ਸਾਰੀ ਖਰੀਦਦਾਰੀ ਕਰਦੇ ਹਾਂ। ਇਸ ਖਰੀਦਦਾਰੀ ਦੇ ਵਿੱਚ ਅਸੀਂ ਆਫਲਾਈਨ ਖਰੀਦਦਾਰੀ ਦੇ ਨਾਲੋਂ ਵੀ ਆਨਲਾਈਨ ਖਰੀਦਦਾਰੀ ਕਈ ਵਾਰੀ ਜ਼ਿਆਦਾ ਕਰਦੇ ਹਾਂ। ਬੇਸ਼ੱਕ ਅਸੀਂ ਆਫਲਾਈਨ ਖਰੀਦਦਾਰੀ ਵੀ ਕਰੀਏ, ਦੁਕਾਨਾਂ ਦੇ ਉੱਪਰ ਜਾ ਕੇ ਵੀ ਸ਼ੋਪਿੰਗ ਕਰੀਏ, ਤਾਂ ਵੀ ਅਸੀਂ ਵੱਧ ਤੋਂ ਵੱਧ ਅੱਜ ਕੱਲ੍ਹ ਪੇਮੈਂਟ ਆਪੋ ਆਪਣੇ ਮੋਬਾਈਲ ਦੇ ਮਾਧਿਅਮ ਦੇ ਨਾਲ ਕਰਦੇ ਹਾਂ। ਤਾਂ ਫਿਰ ਕਿਉਂਕਿ ਸਾਡੇ ਮੋਬਾਈਲ ਦੇ ਨਾਲ ਅਸੀਂ ਵੱਧ ਪੇਮੈਂਟ ਤਿਉਹਾਰਾਂ ਦੇ ਵਿੱਚ ਕਰਦੇ ਹਾਂ, ਇਸ ਕਰਕੇ ਸਾਡੇ ਮੋਬਾਈਲ ਦੀ ਗਤੀਵਿਧੀਆਂ ਵੱਧ ਜਾਂਦੀਆਂ, ਸਾਡੀ ਪੇਮੈਂਟ ਕਰਨ ਦੀ ਗਤੀਵਿਧੀਆਂ ਵਧੀਆਂ ਹੋਈਆਂ ਹੁੰਦੀਆਂ ਨੇ। ਇਸੇ ਕਰਕੇ ਸਾਡੇ ਮੋਬਾਈਲ ਦੇ ਨਾਲ ਫਰਾਡ ਹੋਣ ਦੀ ਸੰਭਾਵਨਾਵਾਂ ਵੀ ਵੱਧ ਜਾਂਦੀਆਂ ਨੇ। ਤਾਂ ਫਿਰ ਤਿਉਹਾਰਾਂ ਤੋਂ ਪਹਿਲਾਂ ਸਾਨੂੰ ਸਾਡੇ ਮੋਬਾਈਲ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਹੁਣ ਇਹ ਕਿਹੜੀ ਸਫਾਈ ਕਰਨੀ ਹੈ, ਇਸ ਦੇ ਲਈ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਪੰਜ ਟਿਪਸ ਦੇਣ ਜਾ ਰਿਹਾ। ਪਰੰਤੂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਫਿਰ ਦੋਸਤੋ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਸਾਡੀਆਂ ਵੀਡੀਓ ਅਤੇ ਸਾਡੀ ਖਬਰਾਂ ਤੁਸੀਂ ਬਾਈ ਜੀ ਪੰਜਾਬੀ ਡੋਟ ਇਨ ਵੈਬਸਾਈਟ ਦੇ ਉੱਪਰ ਵੀ ਦੇਖ ਸਕਦੇ ਹੋ। ਅਸੀਂ ਆਪਣੇ ਮੋਬਾਈਲ ਦੀ ਫਿਜ਼ੀਕਲ ਸਫਾਈ ਦੀ ਗੱਲ ਨਹੀਂ ਕਰ ਰਹੇ, ਸਗੋਂ ਆਪਣੇ ਮੋਬਾਈਲ ਦੀ ਡਿਜੀਟਲ ਜਾਂ ਅੰਦਰੂਨੀ ਸਫਾਈ ਦੀ ਗੱਲ ਕਰ ਰਹੇ ਹਾਂ। ਦੋਸਤੋ, ਤੁਹਾਨੂੰ ਕੁਝ ਗੱਲਾਂ ਦਾ ਖਾਸ ਖਿਆਲ ਰੱਖਣਾ ਪਵੇਗਾ ਅਤੇ ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਫਰਾਡ ਹੋਣ ਦੀ ਸੰਭਾਵਨਾਵਾਂ ਲਗਭਗ ਖਤਮ ਹੋ ਜਾਣਗੀਆਂ, ਕਿਉਂਕਿ ਸਮੇਂ-ਸਮੇਂ ਦੇ ਉੱਪਰ ਸਾਡੇ ਮੋਬਾਈਲ ਫੋਨ ਦੇ ਵਿੱਚ ਡਿਜੀਟਲ ਕਬਾੜ ਜਮ੍ਹਾਂ ਹੁੰਦਾ ਰਹਿੰਦਾ ਹੈ ਅਤੇ ਇਹ ਡਿਜੀਟਲ ਕਬਾੜ ਸਾਡੇ ਫੋਨ ਨੂੰ ਸਲੋਅ ਤਾਂ ਕਰਦਾ ਹੀ ਹੈ, ਨਾਲ ਦੀ ਨਾਲ ਸਾਡੇ ਫੋਨ ਨੂੰ ਹੈਕ ਹੋਣ ਦੀਆਂ ਸੰਭਾਵਨਾਵਾਂ ਜਾਂ ਸਾਡੇ ਫੋਨ ਦੇ ਨਾਲ ਸਾਡੇ ਨਾਲ ਕਿਸੇ ਨਾ ਕਿਸੇ ਪ੍ਰਕਾਰ ਦਾ ਸਕੈਮ ਹੋਣ ਦੀ ਸੰਭਾਵਨਾਵਾਂ ਵੀ ਵਧਾ ਦਿੰਦਾ ਹੈ। ਤਾਂ ਫਿਰ ਖਾਸ ਕਰਕੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮੋਬਾਈਲ ਦੇ ਨਾਲ ਪੇਮੈਂਟ ਕਰਨ ਦੀ ਗਤੀਵਿਧੀਆਂ ਵੱਧ ਜਾਣ ਦੇ ਕਰਕੇ ਸਾਨੂੰ ਸਾਡੇ ਮੋਬਾਈਲ ਦੀ ਸਫਾਈ ਜ਼ਰੂਰ ਕਰ ਲੈਣੀ ਚਾਹੀਦੀ ਹੈ। ਨੰਬਰ ਇੱਕ ਟਿਪਸ ਇਹ ਹੈ ਕਿ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚੋਂ ਨਾ ਵਰਤੋਂ ਕਰਨ ਵਾਲੀ ਐਪਲੀਕੇਸ਼ਨਾਂ ਨੂੰ ਡਿਲੀਟ ਕਰ ਦੇਣਾ ਚਾਹੀਦਾ ਹੈ। ਕਈ ਵਾਰ ਅਸੀਂ ਕੋਈ ਐਪਲੀਕੇਸ਼ਨ ਇੰਸਟਾਲ ਤਾਂ ਕਰ ਲੈਂਦੇ ਹਾਂ ਅਤੇ ਉਸ ਦੀ ਵਰਤੋਂ ਅਸੀਂ ਕਰਨਾ ਬੰਦ ਕਰ ਦਿੰਦੇ ਹਾਂ। ਅਜਿਹੀਆਂ ਐਪਲੀਕੇਸ਼ਨਾਂ ਸਾਡੇ ਫੋਨ ਦੀ ਸਟੋਰੇਜ ਤਾਂ ਭਰਦੀਆਂ ਹੀ ਰਹਿੰਦੀਆਂ ਨੇ, ਨਾਲ ਦੀ ਨਾਲ ਇਹਨਾਂ ਐਪਲੀਕੇਸ਼ਨਾਂ ਦੇ ਵਿੱਚ ਕਈ ਵਾਰ ਅਸੀਂ ਕੋਈ ਲੋਕੇਸ਼ਨ ਦੀ ਜਾਂ ਫਿਰ ਕੋਈ ਹੋਰ ਸਾਡੇ ਡਿਜੀਟਲ ਡਾਟੇ ਦੀ ਅਸੀਂ ਐਕਸੈਸ ਦਿੱਤੀ ਹੁੰਦੀ ਹੈ, ਤਾਂ ਫਿਰ ਇਹਨਾਂ ਐਪਲੀਕੇਸ਼ਨਾਂ ਦੇ ਮਾਧਿਅਮ ਦੇ ਨਾਲ ਸਾਡਾ ਉੱਥੋਂ ਡਿਜੀਟਲ ਡਾਟਾ ਚੋਰੀ ਹੋ ਸਕਦਾ ਹੈ। ਤਾਂ ਫਿਰ ਜਿਹੜੀਆਂ ਐਪਲੀਕੇਸ਼ਨਾਂ ਤੁਸੀਂ ਵਰਤਦੇ ਹੀ ਨਹੀਂ, ਉਹਨਾਂ ਨੂੰ ਡਿਲੀਟ ਜ਼ਰੂਰ ਕਰ ਦਿਓ। ਇਸ ਦੇ ਲਈ ਤੁਸੀਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਓਗੇ ਅਤੇ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਐਪਲੀਕੇਸ਼ਨਾਂ ਦੇ ਵਿੱਚ ਜਾ ਕੇ ਇਹਨਾਂ ਐਪਲੀਕੇਸ਼ਨਾਂ ਨੂੰ ਦੇਖ ਕੇ ਚੈੱਕ ਕਰਕੇ ਡਿਲੀਟ ਕਰ ਸਕਦੇ ਹੋ। ਇਸ ਦੇ ਨਾਲ ਹੋਣ ਵਾਲਾ ਸੰਭਾਵਿਤ ਖਤਰਾ ਤਾਂ ਘਟੇਗਾ ਹੀ, ਤੁਹਾਡੇ ਫੋਨ ਦੀ ਸਟੋਰੇਜ ਵੀ ਖਾਲੀ ਹੋ ਜਾਵੇਗੀ।
ਹੁਣ ਤਿਉਹਾਰਾਂ ਦੇ ਵਿੱਚ ਨੰਬਰ ਦੋ ਟਿਪਸ ਇਹ ਹੈ ਕਿ ਤੁਸੀਂ ਆਪਣੇ ਫੋਨ ਦੀ ਜੰਕ ਫਾਈਲਾਂ ਅਤੇ ਕੈਸੇ ਫਾਈਲਾਂ ਜ਼ਰੂਰ ਡਿਲੀਟ ਕਰਨੀਆਂ ਹੈ। ਵੈਸੇ ਤਾਂ ਸਮੇਂ-ਸਮੇਂ ਦੇ ਉੱਪਰ ਕੀਤਾ ਜਾਣ ਵਾਲਾ ਇਹ ਕੰਮ ਹੈ। ਇਸ ਦੇ ਲਈ ਤੁਸੀਂ ਆਪਣੇ ਫੋਨ ਦੀ ਸਟੋਰੇਜ ਦੇ ਵਿੱਚ ਜਾਓਗੇ ਅਤੇ ਉੱਥੋਂ ਜੰਕ ਫਾਈਲਾਂ, ਕੈਸੇ ਫਾਈਲਾਂ ਨੂੰ ਡਿਲੀਟ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਆਪਣੇ ਫੋਨ ਦਾ ਫੋਨ ਮੈਨੇਜਰ ਵੀ ਵਰਤੋਂ ਕਰ ਸਕਦੇ ਹੋ ਅਤੇ ਗੂਗਲ ਐਪਲੀਕੇਸ਼ਨ ਦੀ ਵੀ ਵਰਤੋਂ ਕਰ ਸਕਦੇ ਹੋ। ਲੇਕਿਨ ਇੱਥੇ ਯਾਦ ਰੱਖਣ ਵਾਲੀ ਇੱਕ ਗੱਲ ਇਹ ਹੈ ਦੋਸਤੋ ਕਿ ਕਈ ਵਾਰੀ ਥਰਡ ਪਾਰਟੀ ਐਪਲੀਕੇਸ਼ਨਾਂ ਜੋ ਜੰਕ ਫਾਈਲਾਂ ਡਿਲੀਟ ਕਰਨ ਦੇ ਲਈ ਤੁਹਾਡੇ ਕੋਲ ਆ ਜਾਂਦੀਆਂ ਨੇ, ਉਹਨਾਂ ਐਪਲੀਕੇਸ਼ਨਾਂ ਦੇ ਮਾਧਿਅਮ ਦੇ ਨਾਲ ਜੰਕ ਫਾਈਲਾਂ ਜਾਂ ਕੈਸੇ ਫਾਈਲਾਂ ਨੂੰ ਡਿਲੀਟ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਤੀਜਾ ਟਿਪਸ ਇਹ ਹੈ ਕਿ ਸਾਨੂੰ ਸਾਡਾ ਫੋਨ ਅਪਡੇਟ ਜ਼ਰੂਰ ਰੱਖਣਾ ਚਾਹੀਦਾ ਹੈ। ਜੇਕਰ ਫੋਨ ਅਪਡੇਟ ਹੈ ਤਾਂ ਠੀਕ ਹੈ, ਜੇਕਰ ਨਹੀਂ ਹੈਗਾ ਤਾਂ ਤੁਸੀਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਓਗੇ ਅਤੇ ਸਿਸਟਮ ਅਪਡੇਟ ਨੂੰ ਚੈੱਕ ਕਰੋਗੇ। ਜੇਕਰ ਕੋਈ ਸਿਕਿਉਰਿਟੀ ਪੈਚ ਜਾਂ ਫਿਰ ਸਿਸਟਮ ਅਪਡੇਸ਼ਨ ਆਈ ਹੋਈ ਹੈ ਤਾਂ ਫਿਰ ਉਸ ਨੂੰ ਅਪਡੇਟ ਜ਼ਰੂਰ ਕਰ ਲਓ। ਇਸ ਦੇ ਨਾਲ ਵੀ ਤੁਹਾਡੇ ਫੋਨ ਦੀ ਸੁਰੱਖਿਆ ਦੇ ਵਿੱਚ ਵਾਧਾ ਹੋ ਜਾਵੇਗਾ। ਨੰਬਰ ਚਾਰ ਟਿਪਸ ਇਹ ਹੈ ਕਿ ਤਿਉਹਾਰਾਂ ਦੇ ਵਿੱਚ ਸਾਨੂੰ ਸਾਡੇ ਮੋਬਾਈਲ ਫੋਨ ਦਾ ਪਿੰਨ ਅਤੇ ਪਾਸਵਰਡ ਵੀ ਬਦਲ ਲੈਣੇ ਚਾਹੀਦੇ ਨੇ। ਜੇਕਰ ਇਹਨਾਂ ਨੂੰ ਸਮਾਂ ਹੋ ਚੁੱਕਾ ਹੈ ਤਾਂ ਜ਼ਰੂਰ ਬਦਲ ਲਓ, ਕਿਉਂਕਿ ਇਸ ਦੇ ਨਾਲ ਵੀ ਫੋਨ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਹੋ ਜਾਂਦਾ ਹੈ ਅਤੇ ਕਿਸੇ ਕਿਸਮ ਦਾ ਫਰਾਡ ਹੋਣ ਦੀ ਸੰਭਾਵਨਾਵਾਂ ਬਹੁਤ ਜ਼ਿਆਦਾ ਘੱਟ ਜਾਂਦੀਆਂ ਨੇ। ਨੰਬਰ ਪੰਜਵਾਂ ਤੇ ਆਖਰੀ ਟਿਪਸ ਇਹ ਹੈ ਕਿ ਸਾਨੂੰ ਸਾਡਾ ਫੋਨ ਨੂੰ ਰਿਫਰੈਸ਼ ਜ਼ਰੂਰ ਕਰਨਾ ਚਾਹੀਦਾ ਹੈ। ਹੁਣ ਕਿਉਂਕਿ ਸਾਡੇ ਫੋਨ ਦੀਆਂ ਪੇਮੈਂਟ ਕਰਨ ਦੇ ਨਾਲ ਗਤੀਵਿਧੀਆਂ ਵੱਧ ਚੁੱਕੀਆਂ ਹੈ, ਇਸ ਕਰਕੇ ਅਸੀਂ ਜੰਕ ਫਾਈਲਾਂ ਅਤੇ ਕੈਸੇ ਫਾਈਲਾਂ ਨੂੰ ਡਿਲੀਟ ਕਰਨ ਤੋਂ ਇਲਾਵਾ ਫੋਨ ਦੇ ਵਿੱਚ ਵਾਇਰਸ ਨੂੰ ਜ਼ਰੂਰ ਚੈੱਕ ਕਰਾਂਗੇ। ਇਸ ਦੇ ਲਈ ਫੋਨ ਮੈਨੇਜਰ ਦੇ ਵਿੱਚ ਜਾ ਕੇ ਬੇਸ਼ੱਕ ਆਟੋ ਵਾਇਰਸ ਚੈੱਕ ਵਾਲੀ ਤੁਹਾਡੀ ਆਪਸ਼ਨ ਔਨ ਹੋਵੇਗੀ, ਤਾਂ ਵੀ ਇੱਕ ਵਾਰੀ ਮੈਨੂਅਲ ਅਸੀਂ ਵਾਇਰਸ ਨੂੰ ਜ਼ਰੂਰ ਚੈੱਕ ਕਰਾਂਗੇ ਅਤੇ ਜੇਕਰ ਫੋਨ ਦੇ ਵਿੱਚ ਕੋਈ ਵਾਇਰਸ ਹੈਗਾ ਤਾਂ ਇਸ ਨੂੰ ਵੀ ਆਪਾਂ ਡਿਲੀਟ ਕਰ ਦੇਵਾਂਗੇ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਤਿਉਹਾਰਾਂ ਦੇ ਵਿੱਚ ਜਾਣਕਾਰ ਬਣੋ, ਜਾਗਰੂਕ ਹੋਵੋ, ਆਪਣੀ ਅਤੇ ਆਪਣੇ ਮੋਬਾਈਲ ਫੋਨ ਦੀ ਸੁਰੱਖਿਆ ਦੇ ਵਿੱਚ ਵਾਧਾ ਕਰੋ ਅਤੇ ਤਿਉਹਾਰਾਂ ਦਾ ਆਨੰਦ ਮਾਣੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।